ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਵਾਢੀ ਕਿਸਾਨ ਵੀਰ ਕਰ ਰਹੇ ਆ, ਮੰਡੀਆਂ ਦੇ ਵਿੱਚ ਝੋਨਾ ਆ ਰਿਹਾ ਅਤੇ ਨਾਲ ਨਾਲ ਜਿਹੜਾ ਹੈਗਾ ਕਣਕ ਦੀ ਬਿਜਾਈ ਦੀ ਤਿਆਰੀ ਬਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ। ਕਣਕ ਦੀ ਬਿਜਾਈ ਦੀ ਤਿਆਰੀ ਦੇ ਵਿੱਚ ਖਾਸ ਤੌਰ 'ਤੇ ਕਿਸਾਨ ਵੀਰੋ ਆਪਾਂ ਇਹ ਡਿਸਾਈਡ ਕਰਨਾ ਹੁੰਦਾ ਕਿ ਕਿਹੜੀ ਕਿਸਮ ਬੀਜਣੀ, ਕਦੋਂ ਬੀਜਣੀ ਆ, ਅਤੇ ਉਹਦੇ ਅੱਗੇ ਹੁੰਦਾ ਬੀਜ ਦੀ ਸੋਧ ਜਾਂ ਬੀਜ ਦੀ ਕੁਆਲਿਟੀ ਆਪਾਂ ਦੇਖਣੀ ਆ ਕਿ ਉੱਤਮ ਕੁਆਲਿਟੀ ਦਾ ਬੀਜ ਹੀ ਆਪਾਂ ਬੀਜੀਏ। ਕਈ ਕਿਸਾਨ ਵੀਰ ਕਾਫੀ ਵੱਡੇ ਪੱਧਰ 'ਤੇ, ਕਿਉਂਕਿ ਹਰ ਵਾਰ ਕਿਸਾਨ ਵੀਰਾਂ ਨੂੰ ਬੇਨਤੀ ਕਰੀਦੀ ਕਿ ਆਪਣਾ ਘਰ ਦਾ ਬੀਜ ਜ਼ਰੂਰ ਰੱਖੋ, ਅਤੇ ਬਹੁਤ ਸਾਰੇ ਕਿਸਾਨ ਵੀਰ, ਉਮੀਦ ਆ ਕਿ ਜਿਹੜੇ ਕਿਸਾਨ ਵੀਰ ਆਪਣਾ ਘਰ ਦਾ ਬੀਜ ਬੀਜ ਰਹੇ ਹੋਣਗੇ। ਆਪਣੀ ਕਿਹੜੀ ਕਿਸਮ ਤੁਸੀਂ ਬੀਜ ਰਹੇ ਆ, ਘਰ ਦਾ ਬੀਜ ਤੁਸੀਂ ਜੇ ਰੱਖਿਆ ਤਾਂ ਕਿਸਾਨ ਵੀਰ ਜ਼ਰੂਰ ਦੱਸਣਗੇ ਮੈਂ ਘਰ ਦਾ ਬੀਜ ਰੱਖਿਆ ਸੀਗਾ ਅਤੇ ਆਹ ਕਿਸਮ ਬੀਜ ਰਹੇ ਹਾਂ, ਤਾਂ ਬੜੀ ਖੁਸ਼ੀ ਹੁੰਦੀ, ਕਿਉਂਕਿ ਜਿਹੜੇ ਕਿਸਾਨ ਵੀਰ ਆਪਣਾ ਆਪ ਦਾ ਬੀਜ ਬਣਾਉਂਦੇ ਆ, 3-4 ਸਾਲ ਉਹ ਵਰਤਦੇ, ਆਪਣਾ ਫਾਲਤੂ ਪੈਸਾ ਜਿਹੜਾ ਹੈਗਾ ਖਰਚਾ, ਕਿਉਂਕਿ ਹਰ ਸਾਲ ਨਵਾਂ ਬੀਜ ਲੈਣ ਨਾਲੋਂ 3-4 ਸਾਲ ਆਪਣਾ ਬੀਜ ਵਧੀਆ ਚੱਲ ਜਾਂਦਾ। ਇੱਕ ਖੇਤ ਨਾਲ ਦੂਜੇ ਖੇਤ ਨਾਲ ਬੀਜ ਆਪਾਂ ਵਟਾ ਸਕਦੇ ਹਾਂ। ਅਤੇ ਉਹਦੇ ਵਿੱਚ ਜ਼ਰੂਰੀ ਬਣ ਜਾਂਦਾ ਕਿ ਆਪਾਂ ਹੁਣ ਜਿਹੜੀ ਸਟੋਰ ਕੀਤੀ ਹੋਈ, ਆਪਣਾ ਬੀਜ ਸਟੋਰ ਕੀਤਾ ਹੋਇਆ, ਉਹਨੂੰ ਕੱਢ ਕੇ ਆਪਾਂ ਬਾਹਰ ਦੇਖੀਏ, ਉਹਨੂੰ ਹਵਾ ਲਵਾਈਏ ਅਤੇ ਇਹ ਦੇਖੀਏ ਕਿ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਇਨਸੈਕਟ ਦਾ ਅਟੈਕ ਤਾਂ ਨਹੀਂ ਹੋਇਆ। ਬਹੁਤ ਜ਼ਰੂਰੀ ਬਣ ਜਾਂਦਾ ਕਿ ਉਹ ਆਪਾਂ ਚੈੱਕ ਕਰੀਏ ਕਿ ਉਹਦੇ ਵਿੱਚ ਆਪਾਂ ਜਰਮੀਨੇਸ਼ਨ ਖਾਸ ਤੌਰ 'ਤੇ ਦੇਖਣੀ ਕਿ ਕਿੰਨੇ ਦਾਣੇ ਜਿਹੜੇ ਉਹਦੇ ਪੁੰਗਰਦੇ ਆ। ਇਕੱਲੇ ਪੁੰਗਰਦੇ ਨਹੀਂ, ਆਪਾਂ ਐਮਰਜੈਂਸ ਵੀ ਦੇਖੋ। ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰੂੰਗਾ, ਜਰਮੀਨੇਸ਼ਨ ਦਾ ਹੁੰਦਾ ਕਿ ਆਪਾਂ ਪੰਗਾਰ ਕੇ ਦੇਖ ਲਿਆ, ਚਾਹੇ ਆਪਾਂ ਕੱਪੜੇ 'ਚ ਬੰਨ੍ਹ ਕੇ ਜਿਹੜਾ ਹੈ ਗਿੱਲੇ ਕੱਪੜੇ 'ਚ ਰੱਖ ਲੈਂਦੇ ਕੁਛ ਟਾਈਮ ਭਿਉਂ ਕੇ ਬੀਜ ਨੂੰ, ਜਾਂ ਜਿਹੜਾ ਜਰਮੀਨੇਸ਼ਨ ਟੈਸਟਿੰਗ ਪੇਪਰ ਹੁੰਦਾ ਉਹ 'ਚ ਰੱਖ ਲੈਂਦੇ। ਪਰ ਨਹੀਂ, ਮੈਂ ਤੁਹਾਨੂੰ ਬੇਨਤੀ ਕਰੂੰਗਾ ਤੁਸੀਂ ਜਰਮੀਨੇਸ਼ਨ ਵੀ ਚੈੱਕ ਕਰੋ ਅਤੇ ਐਮਰਜੈਂਸ ਵੀ ਚੈੱਕ ਕਰੋ ਕਿ ਦਾਣੇ 'ਚ ਕਿੰਨੀ ਕੁ ਜਾਨ ਹੈ। 100 ਦਾਣਾ ਬੀਜ ਕੇ ਦੇਖੋ ਹਰੇਕ ਵਰਾਇਟੀ ਦਾ ਰੈਂਡਮਲੀ, ਦੋ ਤਿੰਨ ਤੁਸੀਂ ਰੈਪਲੀਕੇਸ਼ਨਾਂ ਵੀ ਲਾ ਸਕਦੇ। ਮੰਨ ਲਓ 100-100 ਦਾਣਾ ਦੋ ਤਿੰਨ ਥਾਵਾਂ 'ਤੇ ਬੀਜ ਕੇ ਦੇਖੋ। ਇਹਦੇ ਵਿੱਚ ਆਪਾਂ ਨੂੰ, ਕਿਉਂਕਿ ਆਪਣੇ ਕੋਲ ਟਾਈਮ ਹੈਗਾ ਹੁਣ ਖੁੱਲ੍ਹਾ, ਇਹ ਦੇਖੋ ਵੀ ਆਪਣੇ ਕਿੰਨੇ ਦਾਣੇ ਹਰੇ ਹੁੰਦੇ ਅਤੇ ਕਿੰਨੇ ਦਿਨਾਂ 'ਚ ਕਣਕ ਜਿਹੜੀ ਨਿਕਲਦੀ। ਤੁਹਾਨੂੰ ਪਤਾ ਲੱਗ ਜੂਗਾ ਕਿ ਬੀਜ 'ਚ ਕਿੰਨੀ ਕੁ ਜਾਨ ਆ, ਕਿੰਨਾ ਵਧੀਆ ਬੀਜ ਆ, ਕਿੰਨੀ ਕੁਆਲਿਟੀ ਆ। ਜੇ ਉਹ 'ਚ ਜਿਹੜੀ ਹੈਗੀ ਕਣਕ ਘੱਟ ਹਰੀ ਹੁੰਦੀ ਤਾਂ ਫਿਰ ਤੁਸੀਂ ਉਹਦੀ ਬੀਜ ਦੀ ਮਾਤਰਾ ਵਧਾ ਸਕਦੇ ਆ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਮੌਕੇ 'ਤੇ ਬੀਜ ਬੀਜਦੇ ਹਾਂ ਅਤੇ ਉਹ 'ਚੋਂ ਕਾਫੀ ਜਿਹੜੀ ਕਣਕ ਆ ਉਹ ਹਰੀ ਨਹੀਂ ਹੁੰਦੀ। ਆਮ ਤੌਰ 'ਤੇ ਕਈ ਥਾਵਾਂ 'ਤੇ ਕਿਸਾਨ ਆਪਾਂ ਨੂੰ ਸਮੱਸਿਆ ਆਉਂਦੀ, ਕਿਉਂਕਿ ਕਈ ਵਾਹਣ ਆ ਜਿਹੜੇ ਬੀਜ ਰੱਖ ਜਾਂਦੇ ਆ। ਤਾਂ ਇਸ ਕਰਕੇ ਮੈਂ ਤਾਂ ਤੁਹਾਨੂੰ ਕਹੂੰਗਾ ਉਸੇ ਜਿੱਥੇ ਤੁਸੀਂ ਬੀਜਣਾ ਉਹਦੇ ਨੇੜੇ ਤੇੜੇ ਉਸੇ ਵਾਹਣ 'ਚ ਹੀ ਬੀਜ ਕੇ ਥੋੜ੍ਹੀ ਬਹੁਤੀ ਸਾਈਡ 'ਤੇ ਜਗ੍ਹਾ ਦੇ ਉੱਤੇ ਦੇਖੋ ਕਿ ਇਹ ਜਿਹੜੀ ਹੈਗੀ ਹੈ ਕਿੰਨੀ ਕੁ ਹਰੀ ਹੁੰਦੀ ਹੈ, ਅਤੇ ਉਹ ਹਿਸਾਬ ਨਾਲ ਫਿਰ ਆਪਾਂ ਬੀਜ ਬੀਜਾਂਗੇ। ਬੀਜ ਦੀ ਸੋਧ ਬਾਰੇ ਬਹੁਤ ਡਿਟੇਲ ਦੇ ਵਿੱਚ ਤੁਹਾਡੇ ਨਾਲ ਮੈਂ ਆਉਣ ਵਾਲੇ ਸਮੇਂ 'ਚ ਬੀਜ ਦੀ ਮਾਤਰਾ ਬਾਰੇ ਅਤੇ ਬਿਜਾਈ ਦਾ ਸਮਾਂ ਕਿਸਾਨ ਵੀਰੋ ਇਸ ਵਾਰ ਬਹੁਤ ਧਿਆਨ ਰੱਖਣਾ ਤੁਸੀਂ। ਪਛੇਤੀ ਜਿਹੜੀ ਕਈ ਥਾਵਾਂ ਦੇ ਉੱਤੇ ਬਾਸਮਤੀ ਦੇ ਵਿੱਚ ਵੀ ਕਾਫੀ ਗੋਭ ਦੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲਿਆ। ਬੀਜ ਦੀ ਜਿਹੜੀ ਬਿਜਾਈ ਦਾ ਸਹੀ ਸਮਾਂ ਨਿਰਧਾਰਤ ਕਰਨਾ ਉਹਦੇ 'ਤੇ ਬੜਾ ਨਿਰਭਰ ਕਰੂਗਾ ਤੁਹਾਡਾ ਸ਼ੁਰੂਆਤੀ ਗਰੋਥ ਅਤੇ ਕੀੜੇ ਮਕੌੜੇ ਦਾ ਅਟੈਕ ਅਤੇ ਆਪਣਾ ਝਾੜ। ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਵੀਡੀਓ ਪਾਵਾਂਗੇ। ਆਪਣੇ ਸਵਾਲ, ਸੁਝਾਅ ਅਤੇ ਕਮੈਂਟ ਦੇ ਰੂਪ 'ਚ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।